ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Exam Plus Education ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ P S P C L ਬਾਰੇ, ਯਾਨੀ ਕਿ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਬਾਰੇ, ਠੀਕ ਹੈ। ਇਹਨਾਂ ਦੀਆਂ ਪਿਛਲੇ ਦਿਨੀ ਅਸਾਮੀਆਂ ਆਈਆਂ ਸੀ, ਜਿਹਦੇ ਵਿੱਚ ਕੁੱਲ ਅਸਾਮੀਆਂ ਇਹਨਾਂ ਨੇ ਪੱਚੀ ਸੌ, ਯਾਨੀ ਕਿ ਪੱਚੀ ਸੌ ਭਰਤੀਆਂ, ਲਾਈਨਮੈਨ ਦੀ ਭਰਤੀ ਲਈ ਇਹਨਾਂ ਨੇ ਵਿਗਿਆਪਨ ਕੱਢਿਆ ਸੀਗਾ। ਅਤੇ ਉਹਦੇ ਵਿੱਚ ਹੁਣ ਇਹਨਾਂ ਨੇ ਸ਼ੋਧ ਕਰਕੇ ਲਿਖਿਆ ਕਿ ਇਹਦੇ ਵਿੱਚ ਵਿਗਿਆਪਨ ਜਿਹੜੀਆਂ ਪੱਚੀ ਸੌ ਅਸਾਮੀਆਂ ਸੀ, ਉਹਨਾਂ ਵਿੱਚ ਪੰਜ ਸੌ ਅਸਾਮੀਆਂ ਦਾ ਹੋਰ ਵਾਧਾ ਕੀਤਾ ਗਿਆ, ਯਾਨੀ ਕਿ ਪਹਿਲਾਂ ਪੱਚੀ ਸੌ ਅਸਾਮੀਆਂ ਸੀ, ਹੁਣ ਟੋਟਲ ਤਿੰਨ ਹਜ਼ਾਰ ਅਸਾਮੀਆਂ ਹੋ ਗਈਆਂ। ਤਾਂ ਆਪਾਂ ਇਹਨਾਂ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਦੀ ਨਾਲ ਦੱਬ ਲਓ ਬੈਲ ਆਈਕਨ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਤੋਂ ਪਹਿਲਾਂ ਮਿਲ ਸਕੇ, ਠੀਕ ਹੈ। ਅਤੇ ਆਪਾਂ ਜਿਹੜੀ ਵੀ ਕੋਈ ਪੰਜਾਬ ਦੇ ਵਿੱਚ ਭਰਤੀ ਆਉਂਦੀ ਹੈ ਤਾਂ ਉਸ ਨੂੰ ਆਪਾਂ ਵੀਡੀਓ ਰਾਹੀਂ ਸਭ ਤੋਂ ਪਹਿਲਾਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇਸ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਟੈਲੀਗ੍ਰਾਮ ਚੈਨਲ ਵੀ ਜੁਆਇਨ ਕਰ ਲੈਣਾ, ਠੀਕ ਹੈ। ਅਤੇ ਹੁਣ ਆਪਾਂ ਗੱਲ ਕਰੀਏ ਜਨਰਲ ਦੇ ਵਿੱਚ ਕੁੱਲ ਟੋਟਲ ਪੋਸਟਾਂ ਨੇ ਗਿਆਰਾਂ ਸੌ ਸੱਤਰ ਅਤੇ ਇਹਦੇ ਵਿੱਚ ਜਿਹੜੀਆਂ ਕੁੜੀਆਂ ਵਾਸਤੇ ਪੋਸਟਾਂ ਨੇ ਤਿੰਨ ਸੌ ਤੀਹ ਪੋਸਟਾਂ ਰੱਖੀਆਂ ਗਈਆਂ, ਠੀਕ ਹੈ। ਅਤੇ ਤੁਸੀਂ ਆਹ ਸਾਰੀ ਲਿਸਟ ਦੇਖ ਸਕਦੇ ਹੋ, ਇਹਦੇ ਵਿੱਚ ਕਿੰਨੀਆਂ ਟੋਟਲ ਪੋਸਟਾਂ ਨੇ। ਤਾਂ ਪਹਿਲਾਂ ਪੋਸਟਾਂ ਪੱਚੀ ਸੌ ਸੀ, ਹੁਣ ਪੋਸਟਾਂ ਵਧਾ ਕੇ ਤਿੰਨ ਹਜ਼ਾਰ ਕਰ ਦਿੱਤੀਆਂ ਗਈਆਂ, ਜਿਹਦੇ ਵਿੱਚ ਕੁੱਲ ਇੱਕ ਹਜ਼ਾਰ ਪੰਜ ਜਿਹੜੀਆਂ ਪੋਸਟਾਂ ਨੇ ਉਹ ਕੁੜੀਆਂ ਲਈ ਨੇ, ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਇਹ ਵੀ ਸੂਚਿਤ ਕੀਤਾ ਜਾਂਦਾ ਉਕਤ ਵਿਗਿਆਪਨ ਅਧੀਨ ਇੱਕੀ ਦੋ ਹਜ਼ਾਰ ਦੋ ਦੋ ਹਜ਼ਾਰ ਪੱਚੀ ਤੋਂ ਮਿਤੀ ਤੇਰ੍ਹਾਂ ਤਿੰਨ ਦੋ ਹਜ਼ਾਰ ਪੱਚੀ ਤੱਕ ਉਮੀਦਵਾਰਾਂ ਤੋਂ ਔਨਲਾਈਨ ਅਰਜ਼ੀਆਂ ਪ੍ਰਾਪਤ ਕੀਤੀਆਂ ਜਾਣਗੀਆਂ ਅਤੇ ਮਿਤੀ ਸਤਾਰਾਂ ਤਿੰਨ ਦੋ ਹਜ਼ਾਰ ਪੱਚੀ ਤੱਕ ਔਨਲਾਈਨ ਫੀਸ ਜਮ੍ਹਾਂ ਕਰਵਾਈ ਜਾ ਸਕਦੀ ਹੈ, ਠੀਕ ਹੈ। ਜਿਹੜੀ ਇਹਨਾਂ ਦੀ ਆਪਣਾ ਔਨਲਾਈਨ ਫਾਰਮ ਭਰਨ ਦੀ ਜਿਹੜੀ ਤਰੀਕ ਹੈ ਉਹ ਇੱਕੀ ਦੋ ਦੋ ਹਜ਼ਾਰ ਇੱਕੀ ਤੋਂ ਲੈ ਕੇ ਤੇਰ੍ਹਾਂ ਤਿੰਨ ਦੋ ਹਜ਼ਾਰ ਪੱਚੀ ਤੱਕ ਹੈ ਜੀ, ਠੀਕ ਹੈ। ਤੁਸੀਂ ਇਹ ਡੇਟਾਂ ਦੇ ਵਿੱਚ ਆਪਣੀ ਔਨਲਾਈਨ ਫਾਰਮ ਭਰ ਸਕਦੇ ਹੋ ਅਤੇ ਜਿਹੜੀ ਫੀਸ ਭਰਨ ਦੀ ਲਾਸਟ ਤਰੀਕ ਹੈ ਉਹ ਹੈਗੀ ਹੈ ਜੀ ਸਤਾਰਾਂ ਤਿੰਨ, ਯਾਨੀ ਕਿ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਤੱਕ ਤੁਸੀਂ ਆਪਣੀ ਫੀਸ ਭਰ ਸਕਦੇ ਹੋ। ਅਤੇ ਇਸ ਤੋਂ ਇਲਾਵਾ ਇਹਨਾਂ ਨੇ ਲਿਖਿਆ ਕਿ ਉਮੀਦਵਾਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਹੋਰ ਵਧੇਰੇ ਜਾਣਕਾਰੀ ਲਈ P P P S P C L ਦੀ ਸਾਈਟ 'ਤੇ ਸਮੇਂ ਸਮੇਂ 'ਤੇ ਚੈੱਕ ਕਰਦੇ ਰਹਿਣ, ਠੀਕ ਹੈ। ਇਹ ਤੁਸੀਂ ਚੈੱਕ ਕਰੋ ਵੀ ਨਾ ਕਰੋ ਵੀ, ਲੇਕਿਨ ਅਸੀਂ ਜ਼ਰੂਰ ਕਰਦੇ ਰਹਿੰਦੇ ਹਾਂ ਤਾਂ ਕਿ ਕੋਈ ਵੀ ਤੁਹਾਡੀ ਨੋਟੀਫਿਕੇਸ਼ਨ ਮਿਸ ਨਾ ਹੋਵੇ ਅਤੇ ਜਿਹੜੀ ਵੀ ਕੋਈ ਨਵੀਂ ਨੋਟੀਫਿਕੇਸ਼ਨ ਭਰਤੀ ਸੰਬੰਧੀ ਨੋਟੀਫਿਕੇਸ਼ਨ ਆਉਂਦੀ ਹੈ, ਅਸੀਂ ਤੁਹਾਨੂੰ ਵੀਡੀਓ ਰਾਹੀਂ ਸਭ ਤੋਂ ਪਹਿਲਾਂ ਦੱਸਦੇ ਹਾਂ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਲਾਈਕ ਕਰ ਦਿਆ ਕਰੋ, ਠੀਕ ਹੈ। ਟੋਟਲ ਪੋਸਟਾਂ ਜੀ ਹੁਣ P S P C L ਦੀਆਂ ਜਿਹੜੀਆਂ ਲਾਈਨਮੈਨ ਦੀਆਂ ਤਿੰਨ ਹਜ਼ਾਰ ਹੋ ਚੁੱਕੀਆਂ ਨੇ, ਤਾਂ ਤੁਹਾਡੇ ਵਾਸਤੇ ਬਹੁਤ ਵਧੀਆ ਮੌਕਾ ਜਿਨ੍ਹਾਂ ਬੰਦਿਆਂ ਨੇ ਇਹ ਲਾਈਨਮੈਨ ਦਾ ਕੋਰਸ ਕੀਤਾ ਹੋਇਆ, ਤਾਂ ਤੁਸੀਂ ਇਹ ਫਾਇਦਾ ਚੱਕ ਸਕਦੇ ਹੋ। ਅਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।